ਚਾ ਗੁਰਪ੍ਰਤਾਪ ਸਿੰਘ, ਦੱਸ, ਜਦੋਂ ਗੁਰੂ ਨਾਨਕ ਸਾਹਿਬ ਕੋਲੇ ਪੰਡਤ ਜਨੇਊ ਲੈ ਕੇ ਆਇਆ ਸੀਗਾ ਕਿ ਇਹ ਤੁਸੀਂ ਪਹਿਨ ਲਓ, ਤੇ ਮਹਾਰਾਜ ਦੀ ਉਮਰ ਕਿੰਨੀ ਸੀਗੀ ਤੇ ਮਹਾਰਾਜ ਨੇ ਜਨੇਊ ਬਾਰੇ ਕੀ ਦੱਸਿਆ ਸੀ?
ਉਸ ਸਮੇਂ ਉਹਨਾਂ ਦੀ ਉਮਰ 9 ਸਾਲ ਸੀ ਤੇ ਉਹਨਾਂ ਨੇ ਕਿਹਾ ਸੀ, ਇਹ ਜਨੇਊ ਤੁਸੀਂ ਮੇਰੇ ਦੋਸਤ ਮਰਦਾਨੇ ਦੇ ਪਹਿਨਾ ਦਿਓ। ਹਾਂ। ਤੇ ਉਹ ਆਂਹਦੇ, ਨਹੀਂ, ਇਹ ਇਸ ਦੇ ਨਹੀਂ ਪਹਿਨਾਉਣਾ ਕਿਉਂਕਿ ਇਹ ਨੀਵੀਂ ਜਾਤ ਦਾ ਹੈ।
ਇਹ ਮਰਾਸੀ ਆ, ਹਨਾ?
ਮਰਾਸੀ ਆ।
ਤੇ ਫੇਰ ਚੱਲ ਹੁਣ ਤੂੰ ਦੱਸ, ਤੇ ਫੇਰ ਮਹਾਰਾਜ ਨੇ ਕੀ ਕਿਹਾ ਸੀਗਾ ਵੀ ਕਿਹਦੇ ਪਹਿਨਾਓ?
ਮਹਾਰਾਜ ਕਹਿੰਦੇ ਜੇ ਨੀਵੀਂ ਜਾਤ ਦਾ ਤੇ ਮੇਰੀ ਸਕੀ ਭੈਣ, ਭੈਣ ਨਾਨਕੀ ਦੇ ਪਾ ਦੇਵੇ।
ਹਾਂ, ਤੇ ਫਿਰ ਪੰਡਤ
ਆਂਹਦੇ, ਨਹੀਂ, ਇਹ ਔਰਤ ਆ, ਇਹਦੇ ਨਹੀਂ ਪਾ ਸਕਦੇ। ਤੇ ਮਹਾਰਾਜ ਕਹਿੰਦੇ ਫਿਰ ਜੇ ਇਹ ਇੱਕ ਜਨੇਊ, ਇੱਕ ਧਾਗੇ ਨੇ ਮੇਰੇ ਨਾਲ ਬੈਠੇ ਯਾਰ ਤੇ ਫਿੱਕ ਪਵਾਤੀ, ਮੇਰੀ ਸਕੇ ਖੂਨ 'ਚ ਫਿੱਕ ਪਵਾਤੀ, ਤੇ ਉਹ ਜਨੇਊ ਧਰਮ ਦੀ ਰੱਖਿਆ ਕੀ ਕਰੂਗਾ?
ਹਾਂ, ਸਹੀ ਗੱਲ ਆ। ਤੇ ਮਹਾਰਾਜ ਆਂਹਦੇ ਸੀਗੇ ਬਈ ਜਿਹੜਾ ਧਾਗਾ ਮੇਰੇ ਨਾਲ ਬੈਠੇ ਮੇਰੇ ਯਾਰ ਦੇ, ਮੇਰੇ ਭਾਈ ਦੇ, ਭਾਈ ਮਰਦਾਨੇ ਦੇ ਤੇ ਮੇਰੀ ਭੈਣ, ਸਕੀ ਭੈਣ, ਭੈਣ ਨਾਨਕੀ ਦੇ ਵਿੱਚ ਫਿੱਕ ਪਵਾ ਸਕਦਾ, ਤੇ ਉਹ ਜਨੇਊ ਧਰਮ ਦਾ ਕਿੱਦਾਂ ਹੋ ਸਕਦਾ? ਸਹੀ ਹੈ ਨਾ? ਫਿਰ ਮਹਾਰਾਜ ਨੇ ਪੰਕਤੀਆਂ ਕੀ ਲਿਖੀਆਂ ਸੀ? ਤੱਗ ਨਾ ਇੰਦਰੀ, ਤੱਗ ਨਾ ਨਾਰੀ, ਭਲਕੇ ਥੁੱਕ ਪਵੇ ਨਿੱਤ ਦਾੜ੍ਹੀ। ਜਿਹੜਾ ਵੀ ਧਾਗਾ ਨਾ ਗਿਆਨ ਇੰਦਰੀਆਂ ਤੇ ਆਪਣੀਆਂ ਤੇ ਕੰਟਰੋਲ ਨਹੀਂ ਕਰ ਸਕਦਾ, ਤੇ ਉਹ ਧਾਗਾ ਹੋਰ ਕੀ ਕੁਝ ਕਰੂਗਾ, ਦੱਸੋ? ਸਹੀ ਆ। ਉਹ ਤਾਂ ਇੱਕ ਕੱਚਾ ਧਾਗਾ ਵਾ। ਧਾਗਾ ਪਹਿਨਣਾ ਤੇ ਕਿਹੜਾ ਪਹਿਨਣਾ? ਨਾਮ ਦਾ ਪਹਿਨਣਾ ਵਾ, ਜਿਹੜਾ ਕਦੇ ਟੁੱਟੇ ਨਾ। ਸਹੀ ਆ। ਇੰਨਾ ਲੱਗ ਗਿਆ ਜਨੇਊ ਬਾਰੇ, ਓਕੇ?
ਠੀਕ ਹੈ ਜੀ।
ਬਸ ਸਹੀ ਆ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।